Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਤਾਂ ਮੋਗੇ ਦੇ ਵਿੱਚ ਮੌਜੂਦ ਹਾਂ ਜਿੱਥੇ ਕਿਸਾਨਾਂ ਦੀ ਮਹਾਪੰਚਾਇਤ ਚੱਲ ਰਹੀ ਆ। ਤਾਂ ਪਿੱਛੇ ਤਸਵੀਰਾਂ ਦੇ ਵਿੱਚ ਇਕੱਠ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇਸ ਮਹਾਪੰਚਾਇਤ ਦੇ ਵਿੱਚ ਪਹੁੰਚ ਰਿਹਾ। ਤਾਂ ਸਟੇਜ ਦੀ ਕਾਰਵਾਈ ਹੈ ਜਿਹੜੀ ਉਹ ਵੀ ਸ਼ੁਰੂ ਹੋ ਚੁੱਕੀ ਹੈ। ਤੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ 'ਚ ਕਿਸਾਨ ਇੱਥੇ ਜਿਹੜੇ ਪਹੁੰਚ ਰਿਹਾ। ਤਾਂ ਦੇਖ ਸਕਦੇ ਹੋ ਇੱਕ ਪਾਸੇ ਕਾਰਵਾਈ ਚੱਲ ਰਹੀ ਹੈ, ਦੂਜੇ ਪਾਸੇ ਕਾਫਲੇ ਆ ਜਿਹੜੇ ਉਹ ਵੀ ਕਿਸਾਨਾਂ ਦੇ ਲਗਾਤਾਰ ਇੱਥੇ ਪਹੁੰਚਦੇ ਜਾ ਰਹੇ ਆ। ਤਾਂ ਇੱਕ ਵੱਡਾ ਇਕੱਠ ਹੈ ਜਿਹੜਾ ਉਹ ਅੱਜ ਮੋਗੇ ਦੇ ਵਿੱਚ ਨਜ਼ਰ ਆ ਰਿਹਾ। ਦੱਸੀਏ ਕਿ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਇਹ ਮਹਾਪੰਚਾਇਤ ਜਿਹੜੀ ਰੱਖੀ ਗਈ ਆ ਮੋਢੇ ਮੋਗੇ ਦੇ ਵਿੱਚ, ਤਾਂ ਖੇਤੀ ਮੰਡੀਕਰਨ ਨੀਤੀ ਖਰੜਾ ਰੱਦ ਕਰੋ ਇੱਕ ਸਲੋਗਨ ਦਿੱਤਾ ਗਿਆ ਵਾ। ਜਿਹੜਾ ਇੱਥੇ ਬੈਨਰ ਲਗਾਇਆ ਗਿਆ ਉਸ ਦੇ ਉੱਪਰ ਇਹ ਸਲੋਗਨ ਲਿਖਿਆ ਗਿਆ ਵਾ ਕਿ ਜਿਹੜੇ ਨਵੀਂ ਨੀਤੀ ਆ ਖੇਤੀ ਦੀ ਉਸ ਨੂੰ ਰੱਦ ਕੀਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਖਰੜਾ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਜਾਂ ਬਾਕੀ ਜਿਹੜੀਆਂ ਸਰਕਾਰਾਂ ਨੇ ਸੂਬਿਆਂ ਦੀਆਂ ਉਹਨਾਂ ਨੂੰ ਭੇਜਿਆ ਗਿਆ। ਤਾਂ ਕਿਸਾਨਾਂ ਦਾ ਕਹਿਣਾ ਕਿ ਇਹ ਜਿਹੜੀ ਨਵੀਂ ਨੀਤੀ ਆ ਇਸ ਦੇ ਵਿੱਚ ਉਹੀ ਕਾਨੂੰਨਾਂ ਦਾ ਜ਼ਿਕਰ ਆ ਜਿਹੜੇ ਪਹਿਲਾਂ ਵਾਪਸ ਕਰਵਾਏ ਗਏ ਸੀ। ਤਾਂ ਉਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿੱਥੇ ਅੱਜ ਇੱਕ ਇਹ ਮਹਾਪੰਚਾਇਤ ਕੀਤੀ ਜਾ ਰਹੀ ਹੈ, ਤਾਂ ਇਸ ਦੇ ਨਾਲ ਨਾਲ ਜਿਹੜੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਆ, ਭਾਵੇਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਹੋਵੇ, ਤਾਂ ਉਸ ਦੇ ਸਮਰਥਨ ਦੇ ਵਿੱਚ ਵੀ ਇਹ ਮਹਾਪੰਚਾਇਤ ਆ। ਤਾਂ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਕੱਠ ਜਿਹੜਾ ਨਜ਼ਰ ਆ ਰਿਹਾ ਹੋਵੇਗਾ। ਤਾਂ ਮਹਿਲਾਵਾਂ ਨੇ ਜਿਹੜੀਆਂ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਬਜ਼ੁਰਗ ਮਾਤਾਵਾਂ ਨੇ ਉਹ ਵੀ ਨਜ਼ਰ ਆ ਰਹੀਆਂ ਹੋਣਗੀਆਂ, ਤਾਂ ਉਹ ਵੀ ਕਿਸਾਨਾਂ ਦੀ ਇਸ ਮਹਾਪੰਚਾਇਤ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਮੋਗੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੋਗੇ ਦੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਜਿਹੜੀ ਕੀਤੀ ਜਾ ਰਹੀ ਆ। ਤਾਂ ਸਭ ਤੋਂ ਅਹਿਮ ਗੱਲ ਹੈ ਕਿ ਇਕੱਠ ਆ ਜਿਹੜਾ ਉਹ ਵੱਡੀ ਗਿਣਤੀ ਨਜ਼ਰ ਆ ਰਿਹਾ। ਪਿੱਛੇ ਤੱਕ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੋਂ ਤੱਕ ਅਸੀਂ ਕੈਮਰੇ ਦੇ ਰਾਹੀਂ ਦਿਖਾ ਪਾ ਰਹੇ ਹਾਂ ਤੁਹਾਨੂੰ ਲੋਕ ਹੀ ਲੋਕ ਨਜ਼ਰ ਆ ਰਹੇ ਹੋਣਗੇ। ਤਾਂ ਵੱਡਾ ਇਕੱਠ ਨਜ਼ਰ ਆ ਰਿਹਾ ਹੋਵੇਗਾ। ਤਾਂ ਦੇਖ ਸਕਦੇ ਹੋ ਕਿ ਦੂਰ ਤੱਕ ਕਿਸਾਨ ਨਜ਼ਰ ਆ ਰਿਹਾ। ਜੇਕਰ ਪੰਡਾਲ ਦੀ ਗੱਲ ਕਰੀਏ, ਜਿਹੜਾ ਪੰਡਾਲ ਲਗਾਇਆ ਗਿਆ ਸੀ ਉਹ ਵੀ ਇਸ ਇਕੱਠ ਦੇ ਸਾਹਮਣੇ ਛੋਟਾ ਪੈ ਰਿਹਾ। ਤਾਂ ਇੱਧਰ ਦਿਖਾਓ ਇੱਕ ਤਸਵੀਰ ਸੁਖਵਿੰਦਰ, ਜੇਕਰ ਦਿਖਾ ਸਕਦੇ ਆ ਤਾਂ ਇੱਥੇ ਪਹਿਲਾਂ ਟੈਂਟ ਲਗਾਇਆ ਗਿਆ ਸੀਗਾ, ਤਾਂ ਉਹ ਜਿਹੜਾ ਪੰਡਾਲ ਆ ਛੋਟਾ ਪੈ ਗਿਆ। ਹੁਣ ਟੈਂਟ ਜਿਹੜਾ ਇੱਥੇ ਖੋਲਿਆ ਜਾ ਰਿਹਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਟੈਂਟ ਖੋਲਿਆ ਜਾ ਰਿਹਾ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਸ਼ੈੱਡ ਦੇ ਹੇਠਾਂ ਖੜੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਵੱਡਾ ਇਕੱਠ ਇੱਥੇ ਜਿਹੜਾ ਪਹੁੰਚਿਆ ਕਿਸਾਨਾਂ ਦਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇੱਥੇ ਪਹੁੰਚਿਆ, ਜਿਸ ਤੇ ਚੱਲਦੇ ਹਾਂ ਸਟੇਜ ਆ ਜਿਹੜੀ ਉਹ ਬਹੁਤ ਸਾਰੇ ਕਿਸਾਨਾਂ ਨੂੰ ਨਜ਼ਰ ਨਹੀਂ ਆ ਰਹੀ। ਤਾਂ ਇੱਥੇ ਜਿਹੜਾ ਟੈਂਟ ਲਗਾਇਆ ਗਿਆ ਸੀ ਉਹ ਜਿਹੜਾ ਹੁਣ ਟੈਂਟ ਆ ਖੋਲਿਆ ਜਾ ਰਿਹਾ, ਕਿਉਂਕਿ ਇੱਕ ਪੰਡਾਲ ਬਣਾਇਆ ਗਿਆ ਸੀ ਪਹਿਲਾਂ ਕਿ ਉਸ ਪੰਡਾਲ ਦੇ ਵਿੱਚ ਕਿਸਾਨ ਬੈਠਣਗੇ, ਪਰ ਇਕੱਠ ਜ਼ਿਆਦਾ ਹੋ ਗਿਆ ਵਾ, ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚ ਗਏ ਨੇ। ਇਸੇ ਦੇ ਚੱਲਦਿਆਂ ਹੁਣ ਜਿਹੜੇ ਇੱਥੇ ਟੈਂਟ ਲਗਾਏ ਗਏ ਸੀ, ਪੱਲੇ ਲਗਾਏ ਗਏ ਸੀ, ਉਹ ਖੋਲੇ ਜਾ ਰਿਹਾ ਤਾਂ ਕਿ ਜਿਹੜੇ ਕਿਸਾਨ ਪਿੱਛੇ ਖੜੇ ਨੇ, ਦੂਰ ਖੜੇ ਨੇ, ਉਹਨਾਂ ਨੂੰ ਸਟੇਜ ਆ ਜਿਹੜੀ ਉਹ ਨਜ਼ਰ ਆ ਸਕੇ। ਤੇ ਜੇਕਰ ਸਟੇਜ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਉੱਥੇ ਆਗੂ ਆ ਜਿਹੜੇ ਉਹ ਪਹੁੰਚ ਚੁੱਕੇ ਆ। ਬਲਬੀਰ ਸਿੰਘ ਰਾਜੇਵਾਲ ਨਜ਼ਰ ਆ ਰਹੇ ਆ, ਦਰਸ਼ਨਪਾਲ ਨਜ਼ਰ ਆ ਰਹੇ ਨੇ, ਤਾਂ ਰੁਲਦੂ ਸਿੰਘ ਮਾਨਸਾ ਸਟੇਜ ਦੇ ਉੱਪਰ ਬੈਠੇ ਹੋਏ, ਜੰਗਵੀਰ ਚੌਹਾਨ ਬੈਠੇ ਹੋਏ ਨੇ, ਮਨਜੀਤ ਸਿੰਘ ਧਨੇਰ ਬੈਠੇ ਹੋਏ ਨੇ। ਤਾਂ ਜਿਹੜੇ ਤਮਾਮ ਕਿਸਾਨ ਆਗੂ ਨੇ ਉਹ ਵੀ ਸਟੇਜ ਦੇ ਉੱਪਰ ਨਜ਼ਰ ਆ ਰਿਹਾ, ਹਰਮੀਤ ਸਿੰਘ ਕਾਦੀਆਂ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਸਟੇਜ ਦੀ ਕਾਰਵਾਈ ਚੱਲ ਰਹੀ ਆ, ਦੂਜੇ ਪਾਸੇ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਆ। ਤਾਂ ਪੰਡਾਲ ਜਿਹੜਾ ਉਹ ਛੋਟਾ ਪੈਂਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਜਿਹੜਾ ਇੱਥੇ ਟੈਂਟ ਲਗਾਇਆ ਗਿਆ ਸੀ ਉਸ ਨੂੰ ਖੋਲ ਦਿੱਤਾ ਗਿਆ ਤਾਂ ਕਿ ਜਿਹੜੇ ਕਿਸਾਨ ਪਿੱਛੇ ਖੜੇ ਨੇ, ਟੈਂਟ ਦੇ ਬੈਕ ਸਾਈਡ ਤੇ ਖੜੇ ਆ, ਉਹਨਾਂ ਨੂੰ ਸਟੇਜ ਆ ਜਿਹੜੀ ਉਹ ਨਜ਼ਰ ਆ ਸਕੇ। ਤਾਂ ਤਸਵੀਰਾਂ ਲਗਾਤਾਰ ਮੋਗੇ ਤੋਂ ਸਾਂਝੀਆਂ ਕਰ ਰਹੇ ਆ, ਜਿੱਥੇ SKM ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤ ਜਿਹੜੀ ਬੁਲਾਈ ਗਈ ਹੈ। ਇਸ ਤੋਂ ਪਹਿਲਾਂ ਟੋਹਾਣੇ ਦੇ ਵਿੱਚ ਚਾਰ ਤਰੀਕ ਨੂੰ ਇੱਕ ਮਹਾਪੰਚਾਇਤ ਹੋਈ ਸੀ, ਉਸ ਤੋਂ ਬਾਅਦ ਅੱਜ ਨੌਂ ਤਰੀਕ ਦਾ ਜਿਹੜਾ ਇਹ ਦਿਨ ਰੱਖਿਆ ਗਿਆ ਸੀ ਮੋਗੇ ਦੇ ਵਿੱਚ ਮਹਾਪੰਚਾਇਤ ਦਾ। ਤਾਂ ਇੱਥੇ ਮਹਾਪੰਚਾਇਤ ਜਿਹੜੀ ਸ਼ੁਰੂ ਹੋ ਚੁੱਕੀ ਹੈ, ਸਟੇਜ ਦੀ ਕਾਰਵਾਈ ਆ ਜਿਹੜੀ ਸ਼ੁਰੂ ਹੋ ਚੁੱਕੀ ਆ। ਤਾਂ ਤਸਵੀਰਾਂ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਹੋਣਗੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇੱਥੇ ਪਹੁੰਚੇ ਆ, ਦੇਖ ਸਕਦੇ ਹੋ ਹੱਥਾਂ ਦੇ ਵਿੱਚ ਝੰਡੇ ਜਿਹੜੇ ਚੁੱਕੇ ਹੋਏ ਆ। ਤਾਂ ਵੱਡਾ ਇਕੱਠ ਜਿਹੜਾ ਉਹ ਮੋਗੇ ਦੇ ਵਿੱਚ ਨਜ਼ਰ ਆ ਰਿਹਾ। ਲਗਾਤਾਰ ਤਸਵੀਰਾਂ ਦਿਖਾ ਰਹੇ ਆ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਹ ਜਿਹੜੀ ਮਹਾਪੰਚਾਇਤ ਰੱਖੀ ਗਿਆ, ਤਾਂ ਤਮਾਮ ਜਿਹੜੇ ਆਗੂ ਨੇ ਉਹ ਇੱਥੇ ਪਹੁੰਚ ਰਹੇ ਆ। ਤਾਂ ਵੱਖੋ ਵੱਖ ਆਗੂਆਂ ਦੇ ਨਾਲ ਗੱਲਬਾਤ ਵੀ ਕਰ ਰਹੇ ਆ। ਤਾਂ ਹਰ ਇੱਕ ਤਸਵੀਰ ਆ ਜਿਹੜੀ ਉਹ ਇਸ ਮਹਾਪੰਚਾਇਤ ਦੀ ਤੁਹਾਡੇ ਤੱਕ ਪਹੁੰਚਾ ਰਹੇ ਆ ਕਿ ਕਿਸ ਤਰੀਕੇ ਦਾ ਇੱਥੇ ਇਕੱਠ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਮੋਗੇ ਦੇ ਵਿੱਚ ਮੌਜੂਦ ਆ, ਦਾਣਾ ਮੰਡੀ 'ਚ ਮਹਾਪੰਚਾਇਤ ਚੱਲ ਰਹੀ ਹੈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦਲੇ।